सर, आपका नाम?
मैं गगनदीप से संजीव बोलता हूँ।
जी गगनदीप जी, आज आप हर बार दिल्ली से स्पेशली मोटिवेशन करने आते हैं, पहुंचते हैं, तो इस बार भी आज पहुंचे हैं, किस तरह का देख रहे हैं, सुधार देख रहे हैं?
सुधार एंट्रेंस से ही चालू है और सभी चीज़ें बड़े भव्य रूप से और सिस्टम से चल रही हैं।
जी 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 जी
मैं दो तीन स्टॉलों में भी गया हूँ और उसके अंदर भी जो पिछले साल अभी छः महीने पहले जो लगी थी उससे आज तक ही इन्होंने इतना सुधार कर लिया है कि जो देखते ही बनता है।
जी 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 तो वो सुधार कैसे हुआ? आप इनके कान खींचते हो?
नहीं, मैं कान बिना गलतियों को तो नहीं खींचता कि मुझे कहीं ऐसी कमी दिख जाए कि भाई यहाँ कान खींचने जरूरी है या उनको समझाना जरूरी है।
जी जी जी
बेसिकली कान ना खींच के बल्कि समझाना जरूरी है, जब मैं जरूर करता हूँ, वो जरूर करता हूँ।
मतलब फीडबैक देते, फीडबैक देते हैं। Thank you sir. Chairman ਸਾਹਿਬ, ਤੁਸੀਂ ਐਗਜ਼ੀਬਿਸ਼ਨ 'ਚ ਪਹੁੰਚੇ ਹੋ, ਕਿੱਦਾਂ ਦਾ ਮਾਹੌਲ ਹੈ?
ਮਾਹੌਲ ਦੇਖੋ, ਤੁਹਾਡੇ ਸਾਹਮਣੇ ਹੀ ਕਿੰਨੀ ਰੌਣਕਾਂ ਲੱਗੀਆਂ ਹੋਈਆਂ।
ਜੀ
ਸਾਰੇ ਹਿੰਦੁਸਤਾਨ ਦੇ ਗਾਹਕ ਆ ਰਹੇ ਨੇ, ਸਾਰੇ ਮੈਨੂਫੈਕਚਰ ਬਹੁਤ ਖੁਸ਼ ਨੇ।
ਜੀ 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 ਜੀ।
ਉਹਨਾਂ ਦਾ ਬੇਸ ਹੈ ਇੱਕੋ ਹੀ ਮੰਚ ਤੇ, ਉਹਨਾਂ ਨੂੰ ਸਾਰੀ ਵੈਰਾਈਟੀ ਮਿਲ ਜਾਂਦੀ ਹੈ ਔਰ ਕਸਟਮਰ ਨੂੰ ਕੰਮ ਮਿਲਦਾ ਹੈ।
Sir, L R G M A ਦੇ ਨਾਲ ਲੁਧਿਆਣਾ ਇੰਡਸਟਰੀ ਨੂੰ ਕੀ ਬੈਨੀਫਿਟ ਨਜ਼ਰ ਆ ਰਹੇ ਹੈ?
L R G M A ਦੇ ਨਾਲ ਉਹਨਾਂ ਦੀ ਜਿਹੜਾ ਐਕਸਪੋਜ਼ਰ ਹੈ ਉਹ ਇੰਨਾ ਕੁ ਜ਼ਿਆਦਾ ਵੱਧਦਾ ਹੈ।
ਜੀ
ਇੱਕ ਬੰਦਾ ਆਪਣੇ ਗਾਹਕਾਂ ਤੱਕ ਸੀਮਿਤ ਰਹਿੰਦਾ ਹੈ।
ਹੂੰ
ਇੱਥੇ ਉਹ ਜਿਹੜੇ ਗਾਹਕ ਉਹਨਾਂ ਕੋਲ ਮਾਲ ਲੈਂਦੇ ਆ ਜਾਂ ਨਹੀਂ ਲੈਂਦੇ, ਉਹਨਾਂ ਨੂੰ ਵੀ ਆਪਣੀ ਕੁਆਲਿਟੀ ਦਿਖਾਉਣ ਦਾ ਇੱਕ ਮੰਚ ਤੇ ਉਹਨਾਂ ਨੂੰ ਮੌਕਾ ਮਿਲਦਾ ਹੈ।
ਜੀ ਜੀ
ਔਰ ਉਹਨਾਂ ਦੇ ਵਿੱਚੋਂ ਅਗਰ ਉਹਨਾਂ ਨੂੰ ਵੀਹ ਪਰਸੈਂਟ ਵੀ ਕੋਈ ਕਲਾਇੰਟੇਜ ਮਿਲਦੀ ਹੈ ਹਰ ਸਾਲ, ਤੇ ਉਹਨਾਂ ਦਾ ਕੰਮ ਗਰੋ ਹੁੰਦਾ।
ਜੀ। ਸਰ, ਐਂਸਿਲਰੀ ਜਿਹੜੀ ਇੰਡਸਟਰੀ ਹੈ ਉਹਨਾਂ ਨੂੰ ਵੀ ਫਾਇਦਾ ਮਿਲਦਾ, ਜਿਹੜੇ ਨਾਲ ਦੀ ਜੁੜੀਆਂ ਹੋਈਆਂ ਇੰਡਸਟਰੀ?
ਕਿਹੜੀ? ਦੇਖੋ, ਜਿਹੜਾ ਵੀ ਗਾਰਮੈਂਟ ਦੇ ਵਿੱਚ ਜੋ ਵੀ ਚੀਜ਼ ਲੱਗਣੀ ਹੈ, ਕੋਈ ਜਿਪ ਹੈ, ਕੋਈ ਧਾਗਾ ਹੈ, ਜੇ ਕਿਸੇ ਦੀ ਵੀ ਕੁਆਂਟੀਟੀ ਵੱਧਦੀ ਹੈ ਤਾਂ ਉਹਦਾ ਬੈਨੀਫਿਟ ਤਾਂ ਸਾਰੇ ਮਤਲਬ ਹਰ ਵਰਗ ਨੂੰ ਮਿਲੇਗਾ।
ਜੀ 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 ਜੀ। ਜੀ ਲੋਕੀ ਕਹਿੰਦੇ ਆ ਕਿ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਹੋ ਰਹੀ ਹੈ।
ਲੇਬਰ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਜੀ
ਲੇਬਰ ਵਾਲੇ ਨੂੰ ਲੇਬਰ ਮਿਲਣੀ ਹੈ, ਬਟਨ ਵਾਲੇ ਦਾ ਬਟਨ ਵਿਕਣਾ ਹੈ, ਰੰਗਾਈ ਵਾਲੇ ਨੂੰ ਰੰਗਾਈ ਮਿਲਣੀ ਹੈ, ਹਰ ਬੰਦੇ ਨੂੰ ਫਾਇਦਾ ਹੋਏਗਾ।
ਜੀ ਜੀ। ਚੇਅਰਮੈਨ ਨੂੰ
ਚੇਅਰਮੈਨ ਦੀ ਉਈਓ ਵਾਹ ਵਾਹ ਹੋਈ ਜਾਂਦੀ ਹੈ।
ਤੇ ਰੰਗ ਮੰਤਰੀ ਕਹਿ ਰਹੇ ਅੱਜਕੱਲ ਤੁਹਾਨੂੰ ਲੋਕੀ।
ਤੇ ਇਹ ਤੁਹਾਡੀ ਜਿਹੜੀ ਗੱਲਾਂ ਹੈਗੀਆਂ, ਇਹਨਾਂ ਦਾ ਚੇਅਰਮੈਨ ਕੋਲ ਕੋਈ ਜਵਾਬ ਨਹੀਂ।
ਜੀ ਜੀ
ਤੁਸੀਂ ਕਿਸੇ ਨੂੰ ਕੁਝ ਵੀ ਕਹਿ ਸਕਦੇ ਹੋ, ਤੁਸੀਂ ਕਿਸੇ ਦੀ ਜੇਬ 'ਚ ਕੁਝ ਪਾ ਸਕਦੇ ਹੋ।
ਜੀ। ਨਹੀਂ ਨਹੀਂ, ਤੁਹਾਨੂੰ ਅਸੀਂ ਦੇਖਿਆ ਸਾਰੇ ਬੰਦੇ ਤੁਹਾਨੂੰ ਰੰਗ ਮੰਤਰੀ ਕਹਿ ਕੇ ਬੁਲਾ ਰਹੇ ਸੀ।
ਨਹੀਂ, ਮੈਨੂੰ ਇਸ ਤਰ੍ਹਾਂ ਦਾ ਮੈਨੂੰ ਨਹੀਂ ਇਹੋ ਜਿਹੀ ਕੋਈ ਮੇਰੀ ਜਾਣਕਾਰੀ।
ਠੀਕ ਠੀਕ ਹੈ, thank you. ਹਾਂਜੀ ਸਰ, ਤੁਹਾਡਾ ਨਾਮ?
L R G M A ਦੀ ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਇਹ ਇੱਕ ਨਵਾਂ ਅਹ, ਜਿਹੜਾ ਪਿਛਲੇ ਛੇਵੀਂ ਹੈ ਸ਼ਾਇਦ ਹੈ ਨਾ, ਤੇ ਇਹਦੇ ਨਾਲ ਲੁਧਿਆਣੇ ਦੀ ਇੰਡਸਟਰੀ ਨੂੰ ਕਾਫੀ ਬੂਸਟ ਮਿਲਿਆ ਤੇ ਅਸੀਂ ਸਾਰੀ ਮੈਨੇਜਮੈਂਟ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਜੀ ਜੀ ਜੀ
ਔਰ ਇਹਦੇ ਨਾਲ ਹਰੇਕ ਤਰ੍ਹਾਂ ਦੀ ਇੰਡਸਟਰੀ ਨੂੰ ਕੰਮ ਮਿਲਦਾ ਹੈਗਾ ਔਰ ਨੈਚੁਰਲੀ ਅਗਰ ਕੰਮ ਮਿਲੂਗਾ ਤੇ ਸਰਕਾਰ ਦੀ ਵੀ ਰੈਵਨਿਊ ਮਿਲੂਗਾ ਔਰ ਸਰਕਾਰ ਦਾ ਵੀ ਵਿਸ਼ੇਸ਼ ਧਿਆਨ ਇਸ ਪਾਸੇ ਜਾਊਗਾ ਕਿ ਲੁਧਿਆਣੇ ਦੀ ਇੰਡਸਟਰੀ ਨੂੰ ਅਪਲਿਫਟਮੈਂਟ ਕੀਤਾ ਜਾਵੇ। Thank you.
ਹਾਂਜੀ ਭਾਜੀ, ਤੁਹਾਡਾ ਪੂਰਾ ਨਾਮ?
ਮੇਰਾ ਨਾਮ ਬਿੱਟੂ ਨਵਕਾਰ ਆ। ਕਹਿੰਦੇ ਮੁਕੇਸ਼ ਜੈਨ ਨਾਮ ਆ, ਕਹਿੰਦੇ ਬਿੱਟੂ ਨਵਕਾਰ ਆ।
ਜੀ।
ਇਹ ਤੁਹਾਡੀ ਮੀਡੀਆ ਦੀ ਸਾਰੀਆਂ ਸਟੋਰੀਆਂ।
ਜੀ ਸਰ, ਐਗਜ਼ੀਬਿਸ਼ਨ 'ਚ ਪਹੁੰਚੇ ਹੋ, ਕਿੱਦਾਂ ਦਾ ਮਾਹੌਲ ਹੈ?
ਮਾਹੌਲ ਤੁਹਾਨੂੰ ਦੇਖ ਦੇਖ ਹੀ ਰਹੇ ਹੋ ਤੁਸੀਂ।
ਜੀ।
ਹਰ ਸ਼ਹਿਰ ਦਾ, ਹਰ ਦੇਸ਼, ਹਿੰਦੁਸਤਾਨ ਦੇ ਕੋਨੇ-ਕੋਨੇ ਚੋਂ ਲੋਕ ਪਹੁੰਚੇ ਦੇ ਇੱਥੇ।
ਜੀ।
ਤੇ ਐਗਜੀਬਿਸ਼ਨ ਵਾਲਿਆਂ ਤਾਂ ਕਮਾਲ ਹੀ ਕੀਤੀ, ਇੱਕ ਛੱਤ ਦੇ ਥੱਲੇ ਹਜ਼ਾਰਾਂ ਪ੍ਰੋਡਕਟ ਦੇਤੇ ਆ, ਚਾਹੇ ਉਹ ਬੱਚੇ ਦੀ ਆਈਟਮ ਆ, ਬੱਚੇ ਦਾ ਸੂਟ ਆ, ਬੱਚੇ ਦੀ ਟੀ-ਸ਼ਰਟ ਆ, ਵੱਡੀ ਟੀ-ਸ਼ਰਟ ਆ, ਵਿੰਟਰ ਦੀ ਆਈਟਮ ਆ, ਇੱਕ ਛੱਤ ਥੱਲੇ ਸਾਰਾ ਕੁਝ ਦਿਖਦਾ ਪਿਆ ਜੀ।
ਜੀ।
ਇਹ ਤੋਂ ਇਹ ਤੋਂ ਵੱਧ ਕੀ ਕਰ ਕਰ ਸਕਦੇ ਆ ਜੀ ਇਹ?
ਅਹ ਬਿੱਟੂ ਜੀ, ਤੁਹਾਡਾ ਬਹੁਤ ਤਜਰਬਾ ਹੈ, ਇੰਡਸਟਰੀ ਨੂੰ ਨਾਲ ਜੁੜਿਆ ਹੋਇਆ ਹੈ। ਇਹ ਜੀ ਐਗਜ਼ੀ- ਇੱਕ ਐਗਜ਼ੀਬਿਸ਼ਨ ਹੈ ਲੁਧਿਆਣੇ ਵਾਲੇ ਹੀ ਬਾਹਰ ਜਾ ਕੇ ਲਾਉਂਦੇ ਆ ਤੇ ਇੱਕ ਐਗਜ਼ੀਬਿਸ਼ਨ ਲੁਧਿਆਣੇ 'ਚ ਲੱਗ ਰਹੀ ਹੈ, ਇਹਦੇ 'ਚ ਕੀ ਫਰਕ ਦੇਖਦੇ ਹੋ?
ਯਾਰ, ਉਹ ਜਿਹੜੀ ਬਾਹਰ ਲੱਗਦੀ ਸੀ ਨਾ, ਉਹ ਪਹਿਲਾਂ ਲੱਗਦੀ ਸੀ, ਉਹ ਲੋਕਾਂ ਨੇ ਅੱਜ ਵੀ ਉਹ ਆਪਣਾ ਕਰਮ ਜਾਰੀ ਰੱਖਿਆ।
ਜੀ।
ਲੇਕਿਨ ਜਿਹੜੀ ਲੁਧਿਆਣੇ ਵਾਲੀ ਆ, ਨਵੀਂ ਸੋਚ ਦੇ ਮੁੰਡੇ ਆ।
ਜੀ।
ਆ ਮੁੰਡਾ ਮਨੀ ਆ, ਮੇਰਾ ਖਿਆਲ ਮਨੀ ਆ ਨਾ ਉਹਦਾ ਨਾਂ?
ਹਾਂਜੀ, ਹਾਂਜੀ, ਹਾਂਜੀ।
ਮਨੀ ਆ, ਉਹਨੇ ਇਹ ਪ੍ਰਯਾਸ ਕੀਤਾ।
ਜੀ।
ਲੇਕਿਨ ਕਮਾਲ ਕਰਤੀ ਉਹ ਮੁੰਡੇ ਨੇ ਪ੍ਰਯਾਸ ਕਰਕੇ ਇਹ।
ਜੀ।
ਯਾਰ, ਇੱਕ ਛੱਤ ਥੱਲੇ ਹਜ਼ਾਰਾਂ ਹੀ ਯੂਨਿਟ ਖੜੇ ਕਰਤੇ ਔਰ ਵਪਾਰੀ ਲਈ ਕਿੰਨਾ ਸੌਖਾ, ਗਲੀ ਗਲੀ ਫਿਰਦਾ ਸੀ ਮਾਲ ਲੈਣ ਲਈ।
ਜੀ।
ਉਹ ਇੱਥੇ ਆਂਦਾ, ਮਾਲ ਦੇਖਦਾ, ਦੇਖ ਕੇ ਆਪਣਾ ਮਾਲ ਬੁਕਿੰਗ ਕਰਾ ਜਾਂਦਾ, ਕਰਾ ਕੇ ਚੱਲ ਜਾਂਦਾ।
ਜੀ।
ਕਿੰਨੀ ਵਧੀਆ ਗੱਲ ਆ ਇਹ। ਇਹ ਨਵੀਂ ਯੰਗ ਸੋਚ ਆ, ਜਿਹੜੀ ਨਵੇਂ ਬੱਚੇ ਆ, ਇਹ ਉਹਨਾਂ ਦੀ ਸੋਚ ਆ।
ਜੀ। ਅੱਗੇ ਹੌਜ਼ਰੀ ਵਾਲੇ ਹੁੰਦੇ ਸੀ, ਉਹ ਕਹਿੰਦੇ ਸੀ ਮੇਰਾ ਪੀਸ ਨਾਲ ਦਾ ਨਾ ਦੇਖ ਲਵੇ, ਤੇ ਪਰ ਅੱਜ ਦੇਖਿਆ ਕਿ ਮੇਲਾ ਇਹੋ ਜਿਹਾ ਲੱਗਿਆ ਕਿ ਸਭ ਇੱਕ ਦੂਜੇ ਦੇ ਆ ਜਾ ਰਹੇ ਆ ਔਰ ਸਭ ਇਕੱਠੇ ਲੱਗ ਰਹੇ ਆ। ਇਹ ਬਦਲਾਅ।
ਉਹ ਯਾਰ, ਉਹ ਉਹ ਮੈਂ ਜਿਹੜੀ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਇਹ ਪੁਰਾਣੀਆਂ ਸੋਚਾਂ ਹੁੰਦੀਆਂ ਸੀ, ਨਾ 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 ਨਾ।
ਜੀ।
ਹੁਣ ਅਗਲਾ ਕਹਿੰਦਾ ਮੈਂ ਆਪਣੇ ਕਰਮ ਲੈਣੇ, ਤੂੰ ਆਪਣੇ ਕਰਮ ਲੈਣੇ।
ਜੀ।
ਜਿਹੜੀ ਨਵੇਂ ਬੱਚਿਆਂ ਦੀ ਸੋਚ ਹੀ ਅਲੱਗ ਆ ਤੇ ਮੈਂ ਨਵੇਂ ਬੱਚਿਆਂ ਨੂੰ ਵਧਾਈ ਦਿੰਦਾ ਵੀ ਤੁਹਾਡੀ ਇਹ ਸੋਚ ਆ, ਇੱਥੇ ਤੁਸੀਂ ਲੋਕਾਂ ਨੂੰ ਬੁਲਾਇਆ, ਲੁਧਿਆਣੇ 'ਚ ਲੋਕਾਂ ਨੂੰ ਬੁਲਾਇਆ, ਇੱਕ ਛੱਤ ਥੱਲੇ ਸਾਰਾ ਕੁਝ ਦਿਖਾਤਾ।
Thank you.